ਨਹੀਂ ਬਾਜਵਾ ਸਾਹਿਬ, ਮਨਾ ਕੀਤਾ।
Don't kill democracy.
ਮਨਾ ਕੀਤਾ।
ਹਾਂਜੀ।
ਮਨਾ ਕੀਤਾ ਸੀ।
ਕਿਹਨੇ ਮਨਾ ਕੀਤਾ?
ਮੈਂ ਮਨਾ ਕੀਤਾ।
ਤੁਸੀਂ ਮਨਾ ਕਰਤਾ।
ਨਹੀਂ ਕਰ ਰਹੇ ਸਰ।
ਹਾਂਜੀ।
ਬੁਲਾਵਾਂਗੇ।
ਅੱਛਾ।
ਬੁਲਾਵਾਂਗੇ।
ਨਹੀਂ, ਪਹਿਲੇ ਸੁਖਪਾਲ ਨੂੰ ਦਿਓ ਜੀ, ਪਹਿਲੇ ਸੁਖਪਾਲ ਨੂੰ ਦਿਓ ਨਾ, ਫੇਰ ਸਾਹਿਬ ਪ੍ਰਗਟ ਸਿੰਘ ਬੋਲਣਗੇ।
ਤੁਸੀਂ ਸਲਾਹ ਕਰ ਲਓ।
ਇਹ ਨਾ ਨਾ ਕੰਮ ਤੁਹਾਡੇ ਬੈਨੀਫਿਟ, ਤੁਸੀਂ ਪਹਿਲੇ ਵਰਡ ਦਿੱਤਾ ਕਿ ਹਰ ਆਦਮੀ ਨੂੰ ਖੁੱਲਾ ਟਾਈਮ ਮਿਲੇਗਾ and he is honourable elected member of this. ਇੱਕ ਮਿੰਟ, ਇਲੈਕਟਡ ਮੈਂਬਰ।
ਬਾਜਵਾ ਸਾਹਿਬ, ਜੋ ਮੇਰੇ ਕੋਲ ਲਿਸਟ ਆਈ ਹੈ, ਬੁਲਾ ਦਿੰਦੇ ਆ, ਕਿਹੜਾ ਮਨਾ ਕੀਤਾ। ਹੁਣ ਬਾਜਵਾ ਸਾਹਿਬ ਦਾ ਨਾਮ ਨਾ।
ਮੈਂ ਘੱਲੀ ਯਾਰ ਸਾਈਨ ਕਰਕੇ ਆ ਨਾ ਕਰੋ ਸਮਝੋ ਜੇ ਤੁਸੀਂ
ਖਹਿਰਾ ਸਾਹਿਬ ਨੂੰ ਟਾਈਮ ਮਿਲੂਗਾ, ਬਿਲਕੁਲ ਮਿਲੂਗਾ, ਮੈਂ ਦੇਵਾਂਗਾ।
ਟਾਈਮ ਮਗਰੋਂ ਕਿੰਨੇ ਦੇਣਾ ਜੀ? ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬਹਿਣ ਦੇਣਾ ਜੀ।
ਨਹੀਂ, ਕੋਈ ਗੱਲ ਨਹੀਂ, ਮੈਨੂੰ ਕੋਈ ਨਹੀਂ ਛੇੜਦਾ।
ਤੁਹਾਡੇ ਉਹ ਥੱਲੇ ਲਾਹ ਕੇ ਮੇਰੇ ਨਾਲ ਬਹਾ ਦੇਣਾ।
ਮੈਨੂੰ ਕੋਈ ਨਹੀਂ ਛੇੜਦਾ, ਮੇਰਾ ਫਿਕਰ ਨਾ ਕਰੋ।
ਤੁਸੀਂ you ਵਾਂਟਡ ਅਗੇਨ, ਮੈਂ ਫੇਰ ਲਿਖ ਕੇ ਘੱਲਾਂ। ਮੈਂ ਆਪ ਘੱਲਿਆ ਯਾਰ। ਇਹ ਤੇ ਤੁਸੀਂ ਲੀਡਰ ਆਫ the house ਨੂੰ ਇੱਥੇ ਅਸੈਂਬਲੀ 'ਚ ਕਹਿ ਰਹੇ।
ਤੁਸੀਂ ਮੇਰੀ
ਪਹਿਲੀ ਲਿਸਟ ਜਿਹੜੀ ਹੈ ਬਕਾਇਦਾ ਤੌਰ ਸਾ ਸੁਖਪਾਲ ਸਿੰਘ ਮੇਰੇ ਤੋਂ ਬਾਅਦ ਨੇ, ਉਸ ਤੋਂ ਬਾਅਦ ਸਾਹਿਬ ਪ੍ਰਗਟ ਸਿੰਘ ਜੀ ਨੇ, ਚੌਥੇ ਨੰਬਰ ਤੇ ਬਾਜਵਾ ਸਾਹਿਬ ਨੇ, ਫੇਰ ਰਾਣਾ ਜੀ ਨੇ ਤੇ ਫੇਰ ਬਾਜਵਾ ਸਾਹਿਬ।
ਮੈਂ ਬਾਜਵਾ ਸਾਹਿਬ ਇੱਕ ਰਿਕੁਐਸਟ ਕਰਾਂ।